ਪਾਬੰਦੀ ਆ। ਹੁਣ ਜਿਹੜੇ ਕੁੱਤੇ ਹੁੰਦੇ ਆ, ਕਾਹਦੇ ਵਾਸਤੇ ਰੱਖੀ ਦੇ ਆ? ਰਾਖੀ ਲਈ ਵੀ ਰੱਖੀ ਦੇ ਆ। ਫਿਰ ਤਾਂ ਤੁਸੀਂ ਐਂ ਕਰੋ ਖਾਂ, ਜੇ ਪਾਬੰਦੀ ਕੁੱਤੇ ਡੌਗ ਸ਼ੋਅ ਤੇ ਲਾਉਣੀ ਐ ਜਾਂ ਕੁੱਕੜਾਂ ਤੇ ਲਾਉਣੀ ਐ, ਫਿਰ ਜਦੋਂ ਕੁੱਤਾ ਤੁਹਾਡੀ ਰਾਤ ਨੂੰ ਰਾਖੀ ਕਰਦਾ, ਉਹਤੇ ਪਾਬੰਦੀ ਲਾ ਦਿਓ, ਬਾਹਰ ਨਾ ਨਿਕਲਿਆ ਕਰੇ। ਕਿਉਂ ਰੱਖਿਆ ਐ? ਇਸ ਕਰਕੇ ਜੇ ਰਾਖੀ ਕਰਾਉਣੀ ਐ, ਫਿਰ ਤਾਂ ਸਾਡਾ ਐ। ਜੇ ਉਹ ਮੈਦਾਨ 'ਚ ਲੜੇ ਤੇ ਆਪਦਾ ਨਾਂ ਦੁਨੀਆ 'ਚ ਬਣਾਵੇ, ਉਹ ਮਾਲਕ ਕੁੱਤੇ ਵਾਲਾ, ਫਿਰ ਕਹਿੰਦੇ ਨਾ ਜੀ। ਕਹਿੰਦੇ ਜੀ ਨਾ ਤਾਂ ਤੁਸੀਂ ਕੁੱਕੜਾਂ ਦੀ ਬਾਜ਼ੀ ਕਰਦੇ ਹੋ, ਨਾ ਕੁੱਤੇ ਲੜਾ ਸਕਦੇ ਹੋ, ਨਾ ਤੁਸੀਂ ਡੌਗ ਸ਼ੋਅ ਕਰ ਸਕਦੇ ਹੋ, ਨਾ ਤੁਸੀਂ ਆਪਣਾ ਘੋੜ ਦੌੜ ਕਰ ਸਕਦੇ ਹੋ। ਤੇ ਫਿਰ ਇਹ ਪਾਬੰਦੀਆਂ ਕਿਉਂ ਆ? ਇਹ ਸਰਕਾਰ ਦੀਆਂ ਪਾਬੰਦੀਆਂ ਜਿਹੜੀਆਂ ਲਾਈਆਂ, ਇਹ ਨਹੀਂ ਲਾਉਣੀਆਂ ਚਾਹੀਦੀਆਂ। ਤੇ ਫਿਰ ਪੁੱਤਾਂ ਤਰ੍ਹਾਂ ਕਬੂਤਰ ਪਾਲੇ ਜਾਂਦੇ ਆ, ਹਫੜਾ ਦਫੜੀ ਫੈਲ ਜਾਂਦੀ ਐ। ਜਦੋਂ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਆਪਾਂ ਸਾਰੇ ਬਰਾਬਰ ਆ। ਜਦੋਂ ਆਪਾਂ ਮੁਰਗਾ ਝੜਕਈ ਲੈ ਕੇ ਜਾਂਦਾ ਐ, ਇੱਕ ਉਹ ਗੱਡੀ 'ਚ ਲਿਆਉਂਦਾ ਐ, ਇੱਕ ਗੱਡੀ ਦੇ ਵਿੱਚ ਮੁਰਗੇ ਤਾੜ ਲੈਂਦਾ, ਪਤਾ ਨਹੀਂ 20 ਦਿਨ ਪਏ ਰਹਿੰਦੇ ਆ, ਉਹਨਾਂ ਨੂੰ ਸਾਹ ਨਹੀਂ ਆਉਂਦਾ, ਬੁਰੇ ਹਾਲ ਹੋਈ ਜਾਂਦੇ, ਪਿੰਜਰੇ 'ਚ ਤੜੇ ਆ। ਫਿਰ ਭਾਈ ਕਹਿੰਦੇ ਮੁਰਗੇ ਜਿਹੜੇ ਆ ਲੜਾਉਣ ਤੇ ਤਾਂ ਪਾਬੰਦੀ ਆ, ਕਹਿੰਦਾ ਜਦੋਂ ਸਿਰੇ ਦਾ ਵੱਢਣਾ ਹੋਵੇ, ਜਦੋਂ ਮਰਜ਼ੀ ਵੱਢ ਦੇ, ਫਿਰ ਇਹ ਕਿਉਂ ਨਹੀਂ ਲਾਉਂਦੀ ਭਾਈ? ਫਿਰ ਇਹ ਪਾਬੰਦੀ ਕਿਉਂ ਆ? ਪਰ ਕੁਦਰਤ ਦੇ ਨਿਯਮ ਦੇ ਵਿੱਚ ਸਾਨੂੰ ਦਖਲ ਨਹੀਂ ਦੇਣਾ ਚਾਹੀਦਾ। ਜਿਹੜੀਆਂ ਸਰਕਾਰਾਂ ਐ, ਸਰਕਾਰਾਂ ਨੂੰ ਇਹ ਪਾਬੰਦੀਆਂ ਹਟਾਉਣੀਆਂ ਚਾਹੀਦੀਆਂ, ਇਹਨਾਂ ਦੀ ਦੇਖ ਰੇਖ ਚਾਹੀਦੀ ਆ। ਮੈਂ ਜਦੋਂ ਵੀ ਪਾਰਲੀਮੈਂਟ ਜੇ ਜਿਤਾ ਕੇ ਭੇਜਿਆ ਤੁਸੀਂ, ਕਿਉਂਕਿ ਜਿੱਤ ਤਾਂ ਤੁਹਾਡੇ ਵੱਸ ਹੈ ਨਾ। ਬੰਦਾ ਜਿੱਤਦਾ ਬੋਰਡਾਂ ਕਰਕੇ ਜਿੱਤਦਾ ਹੈ, ਨਾ ਬੰਦਾ ਗੱਡੀਆਂ ਕਰਕੇ ਜਿੱਤਦਾ ਹੈ, ਤੇ ਨਾ ਬੰਦਾ ਪੋਸਟਰਾਂ ਕਰਕੇ ਜਿੱਤਦਾ ਹੈ। ਬੰਦਾ ਜਿੱਤਦਾ ਇੱਕ ਸੋਚ ਨਾਲ। ਤੇ ਪਾਰਟੀ ਬਾਜ਼ੀ ਤੋਂ ਕੇ ਕਰਿਆ ਜੇ। ਮੈਂ ਜਦੋਂ ਪਾਰਲੀਮੈਂਟ ਜਿਤਾਇਆ, ਮੈਂ ਜਿਹੜੀਆਂ ਕਬੂਤਰਾਂ ਤੇ ਜਿਹੜੀਆਂ ਪਾਬੰਦੀਆਂ ਦੀ ਹੈ, ਕੋਈ ਵੀ ਮੈਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ ਗੱਲ ਕਰੂੰ, ਕਬੂਤਰਾਂ ਤੇ ਕੋਈ ਕਰੀ ਨਹੀਂ, ਮੈਂ ਕਰੂੰਗਾ, ਮੈਂ ਕਰੂੰ ਪਾਰਲੀਮੈਂਟ। ਅੱਜ ਮੈਂ ਕਬੂਤਰਾਂ ਬਾਰੇ ਬੋਲਤਾ ਨਾ, ਹੁਣ ਸਾਰੇ ਬੋਲਣਗੇ, ਮੈਂ ਵੀ ਗੱਲ ਕਰੂੰਗਾ। ਮੈਂ ਬੋਲਣ ਤਾਂ ਸਵੇਰ ਤੋਂ ਲਾ ਦੇਣੇ ਆ ਸਾਰੇ, ਠੀਕ ਹੈ? ਸਵੇਰ ਤੋਂ ਮੈਂ ਬੋਲਣ ਲਾ ਦੇਣਾ, ਕੋਈ ਬੰਦਾ ਕਬੂਤਰ ਬਾਰੇ ਬੋਲਿਆ ਹੋਵੇ, ਮੈਂ ਪਾਰਲੀਮੈਂਟ 'ਚ ਗੱਲ ਕਰੂੰ, ਮੈਂ ਕਰੂੰ ਕਬੂਤਰਾਂ ਦੀ ਗੱਲ। ਮੈਂ ਕੁੱਤਿਆਂ ਦੀਆਂ ਦੌੜਾਂ ਜਿਹੜੀਆਂ ਉਹਦੇ ਪਾਬੰਦੀ, ਉਹਦੀ ਗੱਲ ਕਰੂੰ। ਮੈਂ ਮੁਰਗਿਆਂ ਦੀਆਂ ਲੜਾਈਆਂ, ਉਹ ਫਿਰ ਭਾਈ ਜੇ ਪਾਬੰਦੀਆਂ ਕੌਣ ਹਟਾਊਗਾ? ਤੁਹਾਡਾ ਨੁਮਾਇੰਦਾ ਹਟਾਊਗਾ। ਤੇ ਫਿਰ ਜਿੰਨੀਆਂ ਵੀ ਜਿਹੜੀਆਂ ਵੀ ਜਾਨਵਰਾਂ ਤੇ ਪਾਬੰਦੀਆਂ ਲਾਈਆਂ ਹੈ, ਤੇ ਫਿਰ ਜਾਨਵਰਾਂ ਤੇ ਜਦੋਂ ਜਾਨਵਰ ਆਜ਼ਾਦ ਹੈ, ਹੁਣ ਤੁਸੀਂ